ਸਤਿ ਸ਼੍ਰੀ ਅਕਾਲ ਪੰਜਾਬੀਓ, breaking Punjab ਨਿਊਜ਼ ਚੈਨਲ ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਸੋ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਲੈ ਕੇ। ਸੋ ਸਭ ਤੋਂ ਪਹਿਲਾਂ ਪਹਿਲੀ ਵੱਡੀ ਖਬਰ ਦੀ ਗੱਲ ਕਰੀਏ ਤੇ ਹੁਣ ਦੁਆਬਾ ਵਾਸੀਆਂ ਦੇ ਲਈ ਦਿੱਲੀ ਦਾ ਸਫ਼ਰ ਹੋਵੇਗਾ ਸੁਖਾਲਾ। ਜੀ ਹਾਂ, ਆਦਮਪੁਰ ਤੋਂ ਸਿੱਧੀ ਫਲਾਈਟ ਹੁਣ ਜਲਦੀ ਹੋਣ ਜਾ ਰਹੀ ਹੈ ਸ਼ੁਰੂ। ਜੀ ਹਾਂ, ਜਿੱਥੇ ਕਿ ਸਾਲ ਦੋ ਹਜ਼ਾਰ ਵੀਹ ਕਰੋਨਾ ਵਾਇਰਸ ਤੋਂ ਪਹਿਲਾਂ ਦਿੱਲੀ ਅਤੇ ਮੁੰਬਈ ਦੀਆਂ ਫਲਾਈਟਾਂ ਆਦਮਪੁਰ ਏਅਰਪੋਰਟ ਤੋਂ ਚਾਲੂ ਕਰ ਦਿੱਤੀਆਂ ਗਈਆਂ ਸਨ, ਪਰ ਕਰੋਨਾ ਵਾਇਰਸ ਆਉਣ ਦੇ ਕਾਰਨ ਇਹ ਫਲਾਈਟਾਂ ਨੂੰ ਬੰਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਆਦਮਪੁਰ ਦੇ ਏਅਰਪੋਰਟ ਤੋਂ ਇਹ ਫਲਾਈਟਾਂ ਨਹੀਂ ਚੱਲੀਆਂ। ਤੇ ਹੁਣ ਆਖਰਕਾਰ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜਿੱਥੇ ਕਿ ਪਹਿਲੀ ਜੁਲਾਈ ਤੋਂ ਜਿਹੜੀ ਆਦਮਪੁਰ ਤੋਂ ਹੁਣ ਮੁੰਬਈ ਦੇ ਲਈ ਫਲਾਈਟ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਦਾ ਸ਼ੁਰੂਆਤੀ ਕਿਰਾਇਆ ਜਿਹੜਾ ਪੰਜ ਹਜ਼ਾਰ ਤੋਂ ਸ਼ੁਰੂ ਹੋ ਕੇ ਜਿਹੜਾ ਛਪੰਜਾ ਸੌ ਤੱਕ ਰੱਖਿਆ ਗਿਆ ਹੈ। ਇਸੇ ਦੌਰਾਨ ਹੁਣ ਆਦਮਪੁਰ ਸਿਵਲ ਏਅਰਪੋਰਟ ਤੋਂ ਮੁੰਬਈ ਦੇ ਲਈ ਸਿੱਧੀ ਫਲਾਈਟ ਸ਼ੁਰੂ ਹੋਣ ਤੋਂ ਬਾਅਦ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਦੱਸਿਆ ਹੈ ਕਿ ਜਲੰਧਰ ਅਤੇ ਦੁਆਬ ਖੇਤਰ ਦੇ ਲੋਕਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਇਹ ਜਿਹੜੀ ਆ ਕਾਫੀ ਵਧੀਆ ਜਿਹੜੀ ਵਧਾਈ ਦਿੱਤੀ ਗਈ ਹੈ ਤੇ ਉਹਨਾਂ ਨੇ ਆਖਿਆ ਕਿ ਦੁਆਬ ਖੇਤਰ ਦੇ ਲਈ ਗੇਮ ਚੇਂਜਰ ਇਹ ਜਿਹੜਾ ਫੈਸਲਾ ਹੋਵੇਗਾ। ਸੋ ਘਰੇਲੂ ਹੀ ਨਹੀਂ ਸਗੋਂ ਕਿ ਅੰਤਰਰਾਸ਼ਟਰੀ ਯਾਤਰਾ ਵੀ ਜਿਹੜੀ ਉਹ ਕਾਫੀ ਜ਼ਿਆਦਾ ਵਧੀਆ ਹੋ ਜਾਵੇਗੀ, ਕਿਉਂਕਿ ਇਸ ਦੇ ਨਾਲ ਹੁਣ ਪੰਜਾਬੀ ਜੋ ਕਿ ਦਿੱਲੀ ਏਅਰਪੋਰਟ ਜਾਂ ਫਿਰ ਮੁੰਬਈ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟਾਂ ਲੈਣਾ ਚਾਹੁੰਦੇ ਹਨ, ਸੋ ਉਹ ਵੀ ਹੁਣ ਅੱਗੇ ਤੋਂ ਜਿਹੜੀਆਂ ਫਲਾਈਟਾਂ ਲੈ ਸਕਦੇ ਹਨ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਹੁਣ ਜਲਦ ਹੀ ਏਅਰਲਾਈਨਾਂ ਦੇ ਨਾਲ ਗੱਲਬਾਤ ਹੋ ਚੁੱਕੀ ਹੈ ਤੇ ਨਵੀਂ ਦਿੱਲੀ ਦੇ ਲਈ ਵੀ ਫਲਾਈਟ ਸ਼ੁਰੂ ਕਰ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਜਦੋਂ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇਹ ਜਿਹੜੀਆਂ ਫਲਾਈਟਾਂ ਸ਼ੁਰੂ ਹੋਈਆਂ ਸਨ ਤੇ ਸ਼ੁਰੂਆਤੀ ਕਿਰਾਇਆ ਜਿਹੜਾ ਉੱਨੀ ਸੌ ਨੜਿਨਵੇਂ ਜੋ ਕਿ ਦੋ ਕੁ ਹਜ਼ਾਰ ਰੁਪਈਆ ਰੱਖਿਆ ਗਿਆ ਸੀ ਸੋ ਨਵੀਂ ਦਿੱਲੀ ਦਾ। ਸੋ ਹੁਣ ਇੱਕ ਵਾਰ ਫਿਰ ਤੋਂ ਜਿਹੜੀਆਂ ਫਲਾਈਟਾਂ ਸ਼ੁਰੂ ਹੋਣ ਜਾ ਰਹੀਆਂ ਹਨ, ਜਿੱਥੇ ਕਿ ਆਦਮਪੁਰ ਤੋਂ ਮੁੰਬਈ ਦਾ ਕਿਰਾਇਆ ਜਿਹੜਾ ਕਿ ਛਪੰਜਾ ਸੌ, ਪਚਵੰਜਾ ਸੌ ਜਾਂ ਫਿਰ ਪੰਜ ਹਜ਼ਾਰ ਰੱਖਿਆ ਗਿਆ ਹੈ। ਸੋ ਨਵੀਂ ਦਿੱਲੀ ਦਾ ਜਿਹੜਾ ਕਿਰਾਇਆ ਹੈ ਉਹ ਪੱਚੀ ਸੌ, ਤਿੰਨ ਹਜ਼ਾਰ ਰੁਪਈਆ ਰੱਖਿਆ ਜਾਵੇਗਾ ਤੇ ਇੱਕ ਘੰਟੇ ਦੇ ਵਿੱਚ ਹੀ ਜਿਹੜਾ ਆਦਮਪੁਰ ਤੋਂ ਤੁਸੀਂ ਹੁਣ ਦਿੱਲੀ ਜਾ ਸਕੋਗੇ ਤੇ ਦਿੱਲੀ ਤੋਂ ਸਿੱਧੀ ਡਾਇਰੈਕਟ ਫਲਾਈਟ ਲਗਾ ਕੇ ਜਿਹੜਾ ਕਿ ਤੁਸੀਂ ਵੱਖ-ਵੱਖ ਦੁਨੀਆ ਦੇ ਦੇਸ਼ਾਂ, ਅਮਰੀਕਾ, ਕੈਨੇਡਾ ਤੇ ਯੂਕੇ ਵਰਗੇ ਦੇਸ਼ਾਂ ਤੇ ਯੂਰਪ ਵਰਗੇ ਦੇਸ਼ਾਂ ਦੇ ਵਿੱਚ ਯਾਤਰਾ ਕਰ ਸਕੋਗੇ। ਸੋ ਦੁਆਬਾ ਏਰੀਆ ਦੇ ਵੱਧ ਤੋਂ ਵੱਧ ਜਿਹੜੇ ਲੋਕ ਹੈ, ਤੁਹਾਨੂੰ ਦੱਸ ਦਈਏ ਕਿ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਹੀ ਵੱਸਦੇ ਹਨ, ਜਿਨ੍ਹਾਂ ਦੇ ਲਈ ਇੱਕ ਵੱਡਾ ਤੋਹਫਾ ਹੋ ਸਕਦਾ ਹੈ। ਸੋ ਅਗਲੇ ਮਹੀਨਿਆਂ ਦੇ ਦੌਰਾਨ ਹੁਣ ਦਿੱਲੀ ਦੇ ਲਈ ਫਲਾਈਟਾਂ ਵੀ ਜਿਹੜੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਤੇ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਵਿੱਚ ਹੀ ਤੁਸੀਂ ਦਿੱਲੀ ਦਾ ਸਫ਼ਰ ਜਿਹੜਾ ਉਹ ਤੈਅ ਕਰ ਸਕਦੇ ਹੋ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਐਸਸੀ ਸਰਪੰਚ ਦੇ ਚਪੇੜਾਂ ਮਾਰਨ ਦੇ ਮਾਮਲੇ ਦੇ ਵਿੱਚ ਹੁਣ ਦਿੱਲੀ ਏਅਰਪੋਰਟ ਤੋਂ ਇਹ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, ਖਬਰ ਖਾਸ ਲੋਹੀਆਂ ਤੋਂ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਬਲਾਕ ਲੋਹੀਆਂ ਖਾਸ ਦੀ ਗ੍ਰਾਮ ਪੰਚਾਇਤ ਕੰਗ ਖੁਰਦ ਦੇ ਮੌਜੂਦਾ ਸਰਪੰਚ ਗੁਰਪ੍ਰੀਤ ਸਿੰਘ ਦੋਦਰ ਦੇ ਚਪੇੜਾਂ ਮਾਰਨ ਅਤੇ ਜਾਤੀ ਸੂਚਕ ਸ਼ਬਦ ਅਤੇ ਇਸ ਤੋਂ ਇਲਾਵਾ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਆਰੋਪ ਦੇ ਵਿੱਚ ਚਾਰ ਵਿਅਕਤੀਆਂ ਦੇ ਵਿਰੁੱਧ ਜਿਹੜਾ ਕਿ ਪਰਚਾ ਦਰਜ ਹੋਇਆ ਸੀ। ਸੋ ਇਸ ਤੋਂ ਬਾਅਦ ਇਹ ਔਰਤ ਵੀ ਇਸ ਦੇ ਵਿੱਚ ਸ਼ਾਮਲ ਸੀ ਤੇ ਉੱਥੇ ਹੀ ਇੱਕ ਵਿਅਕਤੀ ਅਜੇ ਵੀ ਜਿਹੜਾ ਗ੍ਰਿਫਤਾਰ ਨਹੀਂ ਹੋ ਸਕਿਆ ਹੈ। ਸੋ ਇਹ ਔਰਤ ਜਿਹੜੀ ਹੈ, ਤੁਹਾਨੂੰ ਦੱਸ ਦਈਏ ਕਿ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤੀ ਗਈ ਹੈ। ਸੋ ਪ੍ਰਾਪਤ ਵੇਰਵਿਆਂ ਦੇ ਅਨੁਸਾਰ ਗੁਰਪ੍ਰੀਤ ਸਿੰਘ ਦੋਦਰ ਜੋ ਕਿ ਸਰਪੰਚ ਹੈ ਕੰਗ ਖੁਰਦ ਦਾ, ਸੋ ਕਿਸੇ ਮਾਮਲੇ ਨੂੰ ਸੁਲਝਾਉਣ ਦੇ ਲਈ ਬਸਤੀ ਕੰਗ ਕਲਾਂ ਦੇ ਸਾਬਕਾ ਸਰਪੰਚ ਦੇ ਘਰ ਮੀਟਿੰਗ ਰੱਖੀ ਗਈ ਸੀ। ਸੋ ਇਸੇ ਦੌਰਾਨ ਉੱਥੇ ਪੰਚਾਇਤੀ ਮੈਂਬਰ ਅਤੇ ਇਸ ਤੋਂ ਇਲਾਵਾ ਪਿੰਡ ਵਾਸੀਆਂ ਨੂੰ ਸ਼ਮੂਲੀਅਤ ਦੇ ਵਿੱਚ ਅਜੇ ਮਾਮਲੇ ਨੂੰ ਸੁਲਝਾਉਣ ਦੀ ਜਿਹੜੀ ਉਹ ਗੱਲਬਾਤ ਚੱਲ ਰਹੀ ਸੀ ਕਿ ਬਲਜੀਤ ਸਿੰਘ ਉਰਫ ਨਿੱਕਾ ਪੁੱਤਰ ਸੁਖਰਾਜ ਸਿੰਘ ਉਰਫ ਰਾਜ ਹਰਵਿੰਦਰ ਸਿੰਘ ਉਰਫ ਢਿੱਲੋਂ ਪੁੱਤਰ ਤਰਸੇਮ ਸਿੰਘ ਸੰਧੂ, ਗੁਰਮੀਤ ਕੌਰ ਗੋਨੀ ਪਤਨੀ ਤਰਸੇਮ ਸਿੰਘ ਵਾਸੀ ਬਸੰਤੀ ਕੰਗ ਕਲਾਂ ਕਹਿਣ ਲੱਗੇ ਕਿ ਅਸੀਂ ਕਿਸੇ ਵੀ ਪੰਚਾਇਤ ਨੂੰ ਨਹੀਂ ਮੰਨਦੇ। ਉਸੇ ਵਕਤ ਗੁਰਮੀਤ ਕੌਰ ਗੋਨੀ ਨੇ ਲਲਕਾਰਾ ਮਾਰ ਕੇ ਕਿਹਾ ਕਿ ਇਸ ਨੂੰ ਫੜ ਲਓ ਅਤੇ ਇਸ ਤੋਂ ਇਲਾਵਾ ਜਾਤੀ ਸੂਚਕ ਜਿਹੜੇ ਉਹ ਸ਼ਬਦ ਵੀ ਬੋਲੇ ਗਏ ਸਰਪੰਚ ਨੂੰ, ਜਿਸ ਤੋਂ ਬਾਅਦ ਕਿ ਤੁਹਾਨੂੰ ਦੱਸ ਦਈਏ ਕਿ ਚਪੇੜ ਮਾਰਨ ਦੀ ਜਿਹੜੀ ਉਹ ਵੀ ਮਾਮਲਾ ਸਾਹਮਣੇ ਆਇਆ ਹੈ ਕਿ ਸਰਪੰਚ ਦੇ ਜਿਹੜੀਆਂ ਕਿ ਗੁਰਪ੍ਰੀਤ ਸਿੰਘ ਦੋਧਰ ਸਰਪੰਚ ਦੇ ਚਪੇੜਾਂ ਵੀ ਮਾਰਨੀਆਂ ਉਸ ਦੇ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ ਸੀ ਤੇ ਇਹ ਵੀ ਕਿਹਾ ਗਿਆ ਸੀ ਕਿ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਸੋ ਭਰੀ ਪੰਚਾਇਤ ਦੇ ਵਿੱਚ ਸਰਪੰਚ ਗੁਰਪ੍ਰੀਤ ਸਿੰਘ ਦੋਧਰ ਦੀ ਬੇਇੱਜ਼ਤੀ ਕਰਨ ਤੋਂ ਬਾਅਦ ਹੁਣ ਪੁਲਿਸ ਨੇ ਜਿਹੜੀ ਆ ਕਿ ਇਸ ਦੇ ਉੱਤੇ ਕਾਰਵਾਈ ਕੀਤੀ ਹੈ, ਜਿੱਥੇ ਕਿ ਬਾਕੀ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਕੌਰ ਗੋਨੀ ਪਤਨੀ ਤਰਸੇਮ ਸਿੰਘ ਸੰਧੂ, ਜੋ ਕਿ ਇੰਡੀਆ ਛੱਡ ਕੇ ਜਿਹੜਾ ਕਿ ਬਾਹਰਲੇ ਦੇਸ਼ ਦੇ ਵਿੱਚ ਫਰਾਰ ਹੋਣ ਦੀ ਕੋਸ਼ਿਸ਼ ਕਰ ਰਹੀ ਸੀ, ਸੋ ਦਿੱਲੀ ਏਅਰਪੋਰਟ ਨੂੰ ਵੀ ਜਿਹੜਾ ਸੂਚਿਤ ਕਰ ਦਿੱਤਾ ਗਿਆ ਸੀ ਤੇ ਉਕਤ ਦੋਸ਼ੀ ਨੂੰ ਹੁਣ ਬਾਹਰਲੇ ਦੇਸ਼ ਨਾ ਜਾਣ ਦਿੱਤਾ ਜਾਵੇ। ਦਿੱਲੀ ਏਅਰਪੋਰਟ ਅਧਿਕਾਰੀਆਂ ਦੇ ਵੱਲੋਂ ਹੁਣ ਗੁਰਪ੍ਰੀਤ ਕੌਰ ਨੂੰ ਦਰਜ ਐਫ ਆਰ ਆਈ ਦੇ ਆਧਾਰ ਤੇ ਉੱਤੇ ਜਿਹੜਾ ਕਿ ਦਿੱਲੀ ਏਅਰਪੋਰਟ ਦੇ ਉੱਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਐਸਸੀ ਸਰਪੰਚ ਦੇ ਜਿਹੜਾ ਕਿ ਇਸ ਦੇ ਵੱਲੋਂ ਚਪੇੜਾਂ ਮਾਰੀਆਂ ਗਈਆਂ ਤੇ ਜਿਸ ਤੋਂ ਬਾਅਦ ਕਿ ਲਲਕਾਰੇ ਮਾਰੇ ਗਏ। ਸੋ ਇਸ ਦੇ ਸਾਥੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹੁਣ ਇਸ ਔਰਤ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਹੁਣ ਪੋਸਟ ਆਫਿਸ ਦੇ ਵੱਲੋਂ ਇੱਕ ਸ਼ਾਨਦਾਰ ਸਕੀਮ ਪੇਸ਼ ਕੀਤੀ ਗਈ ਹੈ। ਜੀ ਹਾਂ, ਹਰ ਮਹੀਨੇ ਮਿਲਣਗੇ ਬਾਨਵੇਂ ਸੌ ਪੰਜਾਹ ਰੁਪਏ। ਸੋ ਇਹ ਤੁਹਾਨੂੰ ਦੱਸ ਦਈਏ ਕਿ ਪੂਰੀ ਤਰ੍ਹਾਂ ਸੁਰੱਖਿਅਤ ਹੋਵੇਗਾ। ਸੋ ਜਿਸ ਤੋਂ ਬਾਅਦ ਕਿ ਖਾਸ ਤੌਰ ਦੇ ਉੱਤੇ ਇਹ ਜਿਹੜੀ ਸਕੀਮ ਆ ਉਹ ਪੰਜਾਬ ਅਤੇ ਭਾਰਤ ਦੇ ਰਿਟਾਇਰ ਲੋਕਾਂ ਦੇ ਲਈ ਜਿਹੜੀ ਲਿਆਂਦੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਸਕੀਮ ਦੇ ਵਿੱਚ ਤੁਸੀਂ ਇੱਕ ਹਜ਼ਾਰ ਰੁਪਏ ਤੋਂ ਸ਼ੁਰੂਆਤ ਜਿਹੜੀ ਉਹ ਕਰ ਸਕਦੇ ਹੋ। ਇੱਕ ਵਿਅਕਤੀ ਇਸ ਖਾਤੇ ਦੇ ਵਿੱਚ ਨੌ ਲੱਖ ਰੁਪਈਆ ਤੇ ਸਾਂਝੇ ਤੌਰ ਦੇ ਉੱਤੇ ਪੰਦਰਾਂ ਲੱਖ ਰੁਪਏ ਤੁਸੀਂ ਇਸ ਦੇ ਵਿੱਚ ਨਿਵੇਸ਼ ਕਰ ਸਕਦੇ ਹੋ, ਜਿੱਥੇ ਕਿ ਬੈਂਕਾਂ ਦੀਆਂ ਐਫ ਡੀਆਂ ਤੇ ਹੁਣ ਵਿਆਜ ਕਾਫੀ ਜ਼ਿਆਦਾ ਘੱਟ ਹੋ ਗਿਆ ਹੈ। ਸੋ ਛੇ ਪੁਆਇੰਟ ਸੱਤ ਤੇ ਛੇ ਪੁਆਇੰਟ ਸੱਤ ਤੋਂ ਇਲਾਵਾ ਅੱਠ ਪਰਸੈਂਟ ਤੱਕ ਜਿਹੜਾ ਵਿਆਜ ਮਿਲ ਰਿਹਾ ਹੈ। ਸੋ ਇਸੇ ਦੌਰਾਨ ਇਹ ਸਕੀਮ ਦੇ ਉੱਤੇ ਜਿਹੜਾ ਕਿ ਤੁਹਾਨੂੰ ਸੱਤ ਪੁਆਇੰਟ ਚਾਰ ਦਾ ਵਧੀਆ ਰਿਟਰਨ ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ। ਸੋ ਤੁਹਾਨੂੰ ਦੱਸ ਦਈਏ ਕਿ ਇਸ ਸਕੀਮ ਦੀ ਜਿਹੜੀ ਉਹ ਪੰਜ ਸਾਲ ਦੀ ਮੈਚਿਓਰਿਟੀ ਹੋਵੇਗੀ। ਜੇਕਰ ਤੁਸੀਂ ਇੱਕ ਵਾਰ ਇਸ ਸਕੀਮ ਦੇ ਵਿੱਚ ਨੌ ਲੱਖ ਰੁਪਏ ਜਿਹੜੇ ਉਹ ਜਮ੍ਹਾਂ ਕਰਵਾ ਦਿੰਦੇ ਹੋ ਤੇ ਤੁਹਾਨੂੰ ਹਰ ਮਹੀਨੇ ਪੰਜ ਸਾਲ ਦੇ ਲਈ ਪਚਵੰਜਾ ਸੌ ਰੁਪਏ ਦੀ ਆਮਦਨ ਮਿਲਦੀ ਰਹੇਗੀ। ਤੇ ਇਸੇ ਤਰ੍ਹਾਂ ਹੀ ਜੇਕਰ ਤੁਸੀਂ ਜੁਆਇੰਟ ਅਕਾਊਂਟ ਖੁਲਾਉਂਦੇ ਹੋ ਤੇ ਤੁਹਾਡੇ ਕੋਲ ਜੇਕਰ ਪੰਦਰਾਂ ਲੱਖ ਰੁਪਏ ਹਨ ਤੇ ਪੰਦਰਾਂ ਲੱਖ ਦਾ ਤੁਸੀਂ ਨਿਵੇਸ਼ ਇੱਕ ਵਾਰ ਇਸ ਸਕੀਮ ਦੇ ਵਿੱਚ ਕਰ ਦਿੰਦੇ ਹੋ ਤੇ ਤੁਹਾਨੂੰ ਪ੍ਰਤੀ ਮਹੀਨੇ ਬਾਨਵੇਂ ਸੌ ਪੰਜਾਹ ਰੁਪਏ ਆਉਣ ਵਾਲੇ ਪੰਜਾਂ ਸਾਲਾਂ ਤੱਕ ਮਿਲਦੇ ਰਹਿਣਗੇ। ਸੋ ਡਾਕ ਘਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੋਸਟ ਆਫਿਸ ਦੇ ਵਿੱਚ ਹੀ ਇਹ ਜਿਹੜੀ ਸਕੀਮ ਖੋਲ੍ਹੀ ਜਾ ਸਕਦੀ ਹੈ। ਇਸ ਸਕੀਮ ਨੂੰ ਅਠਾਰਾਂ ਸਾਲ ਤੋਂ ਉੱਪਰ ਦੇ ਕੋਈ ਵੀ ਵਿਅਕਤੀ ਜਿਹੜਾ ਆ ਖੋਲ੍ਹ ਸਕਦਾ ਹੈ। ਸੋ ਬੇਹੱਦ ਜਿਹੜੀ ਇਹ ਵਧੀਆ ਸਕੀਮ ਤੁਹਾਨੂੰ ਦੱਸ ਦਈਏ ਕਿ ਪੋਸਟ ਆਫਿਸ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿੱਥੇ ਕਿ ਬੈਂਕਾਂ ਦੇ ਵਿੱਚ ਵਿਆਜ ਕਾਫੀ ਘੱਟ ਮਿਲ ਰਿਹਾ ਹੈ। ਸੋ ਇਹ ਸਕੀਮ ਦੇ ਤਹਿਤ ਤੁਹਾਨੂੰ ਹਰ ਮਹੀਨੇ ਜਿਹੜੀ ਉਹ ਇਨਕਮ ਹੋ ਸਕਦੀ ਹੈ।
ਇਸ ਤੋਂ ਬਾਅਦ ਅਗਲੀ ਖਬਰ ਵੀ ਜਿਹੜੀ ਹੁਣ ਸਰਕਾਰੀ ਮੁਲਾਜ਼ਮਾਂ ਦੇ ਲਈ ਨਿਕਲ ਕੇ ਆ ਰਹੀ ਹੈ। ਸਰਕਾਰੀ ਮੁਲਾਜ਼ਮਾਂ ਦੀਆਂ ਲੱਗਣਗੀਆਂ ਮੌਜਾਂ, ਜਲਦ ਮਿਲੇਗਾ ਇੰਨਾ ਵੱਡਾ ਤੋਹਫਾ। ਜੀ ਹਾਂ, ਸਰਕਾਰੀ ਮੁਲਾਜ਼ਮਾਂ ਨੂੰ ਹੁਣ ਇੱਕ ਵੱਡਾ ਤੋਹਫਾ ਮਿਲਣ ਵਾਲਾ ਹੈ। ਸਰਕਾਰ ਜਲਦ ਹੀ ਜੁਲਾਈ ਤੋਂ ਮਹਿੰਗਾਈ ਭੱਤੇ ਦੇ ਵਿੱਚ ਵਾਧਾ ਕਰਨ ਜਾ ਰਹੀ ਹੈ। ਰਿਪੋਰਟ ਦੇ ਅਨੁਸਾਰ ਇਸ ਵਾਰ ਸਰਕਾਰ ਕੇਂਦਰੀ ਮੁਲਾਜ਼ਮਾਂ ਦੇ ਮਹਿੰਗਾਈ ਭੱਤੇ ਡੀਏ ਅਤੇ ਇਸ ਤੋਂ ਇਲਾਵਾ ਡੀਆਰ ਨੂੰ ਵਧਾ ਕੇ ਅਠਵੰਜਾ ਫੀਸਦੀ ਕਰਨ ਜਾ ਰਹੀ ਹੈ। ਇਹ ਵਾਧੇ ਦਾ ਐਲਾਨ ਤੁਹਾਨੂੰ ਦੱਸ ਦਈਏ ਕਿ ਅਗਸਤ ਮਹੀਨੇ ਤੱਕ ਕੀਤਾ ਜਾ ਸਕਦਾ ਹੈ। ਸੋ ਭਾਰੀ ਜਿਹੜਾ ਵਾਧਾ ਤਨਖਾਹਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਹੋ ਜਾਵੇਗਾ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਪੰਜਾਬ ਦੇ ਵਿਧਾਇਕ ਬਾਬਾ ਹੈਨਰੀ ਨੇ ਹੁਣ ਸਪੀਕਰ ਅੱਗੇ ਜਿਹੜੀ ਆ ਉਹ ਇੱਕ ਮੰਗ ਰੱਖੀ ਹੈ। ਸੋ ਆਬਾਦੀ ਕੰਟਰੋਲ ਬਿੱਲ ਇਸ ਬਿੱਲ ਦਾ ਨਾਮ ਰੱਖਿਆ ਗਿਆ ਹੈ। ਸੋ ਭਾਰਤ ਦੇ ਵਿੱਚ ਲਗਾਤਾਰ ਆਬਾਦੀ ਵੱਧਦੀ ਜਾ ਰਹੀ ਹੈ ਤੇ ਚਿੰਤਾ ਦਾ ਵਿਸ਼ਾ ਬਣਦੀ ਜਾ ਰਹੀ ਹੈ। ਸੋ ਮਾਹਰਾਂ ਅਨੁਸਾਰ ਹੁਣ ਵੱਧਦੀ ਆਬਾਦੀ ਅਤੇ ਵਾਤਾਵਰਨ ਨੂੰ ਪ੍ਰਦੂਸ਼ਣ ਕਰਨ ਦਾ ਇੱਕ ਵੱਡਾ ਕਾਰਨ ਵੀ ਜਿਹੜੀ ਮੰਨੀ ਜਾ ਰਹੀ ਹੈ। ਇਸੇ ਬਾਰੇ ਹੁਣ ਜਲੰਧਰ ਉੱਤਰੀ ਹਲਕੇ ਤੋਂ ਵਿਧਾਇਕ ਬਾਬਾ ਹੈਨਰੀ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅੱਗੇ ਆਬਾਦੀ ਕੰਟਰੋਲ ਬਿੱਲ ਪੇਸ਼ ਕੀਤਾ ਹੈ। ਸੋ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਏ ਵਿਧਾਇਕ ਨੇ ਕਿਹਾ ਹੈ ਕਿ ਵਾਤਾਵਰਨ ਦੇ ਪ੍ਰਦੂਸ਼ਣ ਦਾ ਸਭ ਤੋਂ ਵੱਡਾ ਕਾਰਨ ਵੱਧਦੀ ਆਬਾਦੀ ਹੈ ਤੇ ਉਹਨਾਂ ਨੇ ਕਿਹਾ ਕਿ ਜਦੋਂ ਪੰਜਾਬ ਅਤੇ ਭਾਰਤ ਦੀ ਆਬਾਦੀ ਨੂੰ ਕੰਟਰੋਲ ਕੀਤਾ ਜਾਂਦਾ ਹੈ, ਇਸੇ ਤਰ੍ਹਾਂ ਹੀ ਜਿਹੜਾ ਉਹ ਰੰਗਲਾ ਪੰਜਾਬ ਬਣ ਸਕਦਾ ਹੈ। ਸੋ ਉਹਨਾਂ ਨੇ ਕਿਹਾ ਹੈ ਕਿ ਜਦੋਂ ਸਾਵਣ ਮਹੀਨੇ ਦੇ ਵਿੱਚ ਮੀਂਹ ਪੈਂਦਾ ਹੈ ਤੇ ਅਸੀਂ ਬਚਪਨ ਦੇ ਵਿੱਚ ਡੱਡੂਆਂ ਨਾਲ ਖੇਡਦੇ ਸੀ, ਪਰ ਹੁਣ ਆਬਾਦੀ ਇੰਨੀ ਵੱਧ ਚੁੱਕੀ ਹੈ ਕਿ ਵਾਤਾਵਰਨ ਪ੍ਰਦੂਸ਼ਣ ਹੋਣ ਦੇ ਕਾਰਨ ਜਾਨਵਰ ਅਤੇ ਪੰਛੀ ਜਿਹੜੇ ਆ ਉਹ ਅਲੋਪ ਹੋ ਚੁੱਕੇ ਹਨ। ਉਹਨਾਂ ਦਾ ਕਹਿਣਾ ਹੈ ਕਿ ਦੋ ਤੋਂ ਵੱਧ ਬੱਚੇ ਜਿਹੜਾ ਕਿ ਪੈਦਾ ਕਰਨ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ ਤੇ ਇਸ ਤੋਂ ਇਲਾਵਾ ਭਾਰੀ ਜੁਰਮਾਨਾ ਵੀ ਲੱਗਣਾ ਚਾਹੀਦਾ ਹੈ। ਇਸ ਤੋਂ ਬਾਅਦ ਖਬਰ ਹੁਣ ਮੌਨਸੂਨ ਨੂੰ ਲੈ ਕੇ ਨਿਕਲ ਕੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਣੱਤਰ ਲੋਕਾਂ ਦੀ ਮੌਤ ਹੋ ਚੁੱਕੀ ਹੈ, ਸੈਂਤੀ ਹੋ ਗਏ ਹਨ ਲਾਪਤਾ ਤੇ ਡੇਢ ਸੌ ਤੋਂ ਵੱਧ ਘਰ ਹੋ ਚੁੱਕੇ ਹਨ ਤਬਾਹ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵਾਰ ਦਾ ਮੌਨਸੂਨ ਹਿਮਾਚਲ ਪ੍ਰਦੇਸ਼ ਦੇ ਲਈ ਤਬਾਹੀ ਲੈ ਕੇ ਆਇਆ ਹੈ। ਸੋ ਭਾਰੀ ਤਬਾਹੀ ਮਚੀ ਹੋਈ ਹੈ। ਵੀਹ ਜੂਨ ਤੋਂ ਲੈ ਕੇ ਹੁਣ ਤੱਕ ਉਣੱਤਰ ਲੋਕਾਂ ਦੀ ਜਾਨ ਜਾ ਚੁੱਕੀ ਹੈ। ਇਸੇ ਦੇ ਨਾਲ ਹੀ ਸੈਂਤੀ ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਹਨ, ਜਿਨ੍ਹਾਂ ਦੇ ਵੀ ਬਚਣ ਦੀ ਕੋਈ ਉਮੀਦ ਨਹੀਂ ਲਗਾਈ ਜਾ ਰਹੀ। ਸੋ ਬਚਾਅ ਟੀਮਾਂ ਹੁਣ ਉਹਨਾਂ ਦੀ ਭਾਲ ਦੇ ਵਿੱਚ ਲੱਗੀਆਂ ਹੋਈਆਂ ਹਨ। ਸਰਕਾਰ ਤੋਂ ਲੈ ਕੇ ਵਿਰੋਧੀ ਧਿਰ ਤੱਕ ਨੇਤਾ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਹਨ ਤੇ ਲੋਕ ਹੁਣ ਆਗੂਆਂ ਦੇ ਸਾਹਮਣੇ ਆਪਣੇ ਹੰਝੂ ਨਹੀਂ ਰੋਕ ਪਾ ਰਹੇ। ਸੋ ਇਹ ਤਬਾਹੀ ਕਿਸੇ ਨਾ ਕਿਸੇ ਦਾ ਇਸ ਦੇ ਵਿੱਚ ਜਿਹੜਾ ਘਰ ਰੁੜ ਗਿਆ ਹੈ, ਕਈ ਆਪਣੇ ਰੁੜ ਚੁੱਕੇ ਹਨ। ਇਸ ਤੋਂ ਇਲਾਵਾ ਸਰਕਾਰ ਨੂੰ ਇਸ ਤਬਾਹੀ ਨੂੰ ਰੋਕਣ ਦੇ ਲਈ ਕੋਈ ਵੀ ਜਿਹੜਾ ਠੋਸ ਪ੍ਰਬੰਧ ਨਹੀਂ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ, ਜਿਸ ਦੇ ਕਾਰਨ ਕਿ ਲੋਕਾਂ ਨੂੰ ਬਹੁਤ ਸਾਰਿਆਂ ਨੂੰ ਆਪਣੇ ਘਰ ਤੱਕ ਛੱਡ ਕੇ ਜਾਣਾ ਪਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਭਿਆਨਕ ਜਿਹੜੀ ਆ ਤੁਹਾਨੂੰ ਦੱਸ ਦਈਏ ਕਿ ਬੱਦਲ ਫਟਣ ਦੀਆਂ ਘਟਨਾਵਾਂ ਵੀ ਲਗਾਤਾਰ ਹਿਮਾਚਲ ਤੋਂ ਨਿਕਲ ਕੇ ਆ ਰਹੀਆਂ ਹਨ। ਸੋ ਦਸ ਥਾਵਾਂ ਦੇ ਉੱਤੇ ਜਿਹੜਾ ਕਿ ਬੀਤੀ ਰਾਤ ਵੀ ਬੱਦਲ ਫਟਣ ਦੀਆਂ ਘਟਨਾਵਾਂ ਆਈਆਂ, ਜਿਸ ਦੇ ਕਾਰਨ ਬਹੁਤ ਜਗ੍ਹਾ ਦੇ ਉੱਤੇ ਜਿਹੜੀ ਕਿ ਜ਼ਮੀਨ, ਇਸ ਤੋਂ ਇਲਾਵਾ ਘਰ ਅਤੇ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਕਾਰਾਂ ਵੀ ਰੁੜਦੀਆਂ ਹੋਈਆਂ ਨਜ਼ਰ ਆਈਆਂ। ਸੋ ਇਸ ਦੇ ਇਸੇ ਆਫਤ ਦੇ ਵਿੱਚ ਹੁਣ ਡੇਢ ਸੌ ਤੋਂ ਵੱਧ ਘਰ, ਇੱਕ ਸੌ ਚਾਰ ਤੋਂ ਵੱਧ ਪਸ਼ੂ, ਇਸ ਤੋਂ ਇਲਾਵਾ ਇਕੱਤੀ ਵਾਹਨ ਅਤੇ ਇਸ ਤੋਂ ਇਲਾਵਾ ਚੌਦਾਂ ਪੁਲ ਜਿਹੜੇ ਆ ਉਹ ਰੁੜ ਚੁੱਕੇ ਹਨ। ਸੋ ਸੜਕਾਂ ਬੰਦ ਹੋ ਚੁੱਕੀਆਂ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਣੱਤਰ ਲੋਕਾਂ ਦੀ ਵੀ ਜਿਹੜੀ ਉਹ ਹੁਣ ਤੱਕ ਮੌਤ ਹੋ ਚੁੱਕੀ ਹੈ। ਸੋ ਆਵਾਜਾਈ ਦੇ ਲਈ ਤੁਹਾਨੂੰ ਦੱਸ ਦਈਏ ਕਿ ਦੋ ਸੌ ਇਕਾਹਠ ਸੜਕਾਂ ਹੁਣ ਤੱਕ ਬੰਦ ਹੋ ਚੁੱਕੀਆਂ ਹਨ। ਕਾਫੀ ਜ਼ਿਆਦਾ ਭਿਆਨਕ ਹਾਲਾਤ ਬਣ ਚੁੱਕੇ ਹਨ। ਬਿਨਾਂ ਬਿਜਲੀ ਦੇ ਹੀ ਰਹਿਣ ਨੂੰ ਜਿਹੜਾ ਕਿ ਲੋਕਾਂ ਨੂੰ ਹੁਣ ਮਜਬੂਰ ਹੋਣਾ ਪੈ ਰਿਹਾ ਹੈ। ਸੋ ਪੰਜ ਸੌ ਕਰੋੜ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਸੋ ਤਸਵੀਰਾਂ ਗੱਡੀਆਂ ਦੀਆਂ ਵੀ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲ ਇਸ ਸਮੇਂ ਜਿਹੜਾ ਹੈ ਉਹ ਹਿਮਾਚਲ ਦਾ ਹੋ ਚੁੱਕਾ ਹੈ। ਇਸ ਤੋਂ ਬਾਅਦ ਅਗਲੀ ਖਬਰ ਹੁਣ ਬਿਕਰਮਜੀਤ ਮਜੀਠੀਏ ਨੂੰ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਬਿਕਰਮਜੀਤ ਮਜੀਠੀਏ ਦੇ ਤੁਹਾਨੂੰ ਦੱਸ ਦਈਏ ਕਿ ਤਰੀਕ ਦੇ ਉੱਤੇ ਅਕਾਲੀ ਆਗੂਆਂ ਨੂੰ ਜਾਣ ਤੋਂ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਸੁਖਬੀਰ ਬਾਦਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਸੋ ਅਕਾਲੀ ਲੀਡਰ ਬਿਕਰਮ ਮਜੀਠੀਆ ਨੂੰ ਹੁਣ ਪੰਜਾਬ ਅਤੇ ਹਰਿਆਣਾ ਕੋਰਟ ਤੋਂ ਫੌਰੀ ਰਾਹਤ ਨਹੀਂ ਮਿਲੀ ਹੈ। ਹੁਣ ਮਜੀਠੀਆ ਦੀ ਪਟੀਸ਼ਨ ਤੇ ਚੱਲ ਰਹੀ ਸੁਣਵਾਈ ਅਗਲੀ ਅੱਠ ਜੁਲਾਈ ਨੂੰ ਜਿਹੜੀ ਕਿ ਹੋਵੇਗੀ। ਹਾਈ ਕੋਰਟ ਨੇ ਮਜੀਠੀਆ ਦੀ ਮੋਹਾਲੀ ਜ਼ਿਲ੍ਹਾ ਅਦਾਲਤ ਦੇ ਰਿਮਾਂਡ ਦੇ ਉੱਤੇ ਆਰਡਰ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਦੇ ਉੱਤੇ ਸੁਣਵਾਈ ਕੀਤੀ ਸੀ। ਸੋ ਸਰਕਾਰੀ ਵਕੀਲ ਦੇ ਵੱਲੋਂ ਹੁਣ ਦੋਸ਼ ਲਗਾਏ ਗਏ ਹਨ ਕਿ ਮਜੀਠੀਆ ਦੇ ਵੱਲੋਂ ਕੋਈ ਵੀ ਜਿਹੜੀ ਆ ਉਹਨਾਂ ਦੇ ਨਾਲ ਮਦਦ ਨਹੀਂ ਕੀਤੀ ਜਾ ਰਹੀ। ਸੋ ਪੁੱਛਗਿੱਛ ਦੇ ਵਿੱਚ ਕੋਈ ਵੀ ਮਜੀਠੀਆ ਦੇ ਵੱਲੋਂ ਗੱਲਬਾਤ ਨਹੀਂ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਬਹੁਤ ਸਾਰੀਆਂ ਪ੍ਰਾਪਰਟੀਆਂ ਦਾ ਵੀ ਜਿਹੜਾ ਮਜੀਠੀਆ ਦੀਆਂ ਦਾ ਖੁਲਾਸਾ ਹੁਣ ਆਪ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸੇ ਦੇ ਨਾਲ ਹੀ ਹੁਣ ਅਗਲੀ ਖਬਰ ਦੇ ਵੱਲ ਵਧਦੇ ਹਾਂ। ਸੋ ਪੰਜਾਬ ਵਿਧਾਨ ਸਭਾ ਦੇ ਤਰਨਤਾਰਨ ਸੀਟ ਹੁਣ ਖਾਲੀ ਹੋ ਚੁੱਕੀ ਹੈ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਨੂੰ ਖਾਲੀ ਸੀਟ ਦਾ ਐਲਾਨ ਕਰ ਦਿੱਤਾ ਗਿਆ ਹੈ। ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਡੈਥ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹ ਸੀਟ ਖਾਲੀ ਹੋਈ ਹੈ। ਸੋ ਪੰਜਾਬ ਵਿਧਾਨ ਸਭਾ ਤਰਨਤਾਰਨ ਵਿਧਾਇਕ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦਾ ਕਿ ਪਿਛਲੇ ਦਿਨੀ ਹੀ ਦੇਹਾਂਤ ਹੋ ਗਿਆ ਸੀ, ਜਿਸ ਦੇ ਕਾਰਨ ਹੁਣ ਸੀਟ ਖਾਲੀ ਹੈ ਤੇ ਇਸੇ ਦੌਰਾਨ ਚੋਣ ਕਮਿਸ਼ਨ ਨੂੰ ਵੀ ਇਸ ਦੀ ਸੂਚਨਾ ਜਾਰੀ ਕਰ ਦਿੱਤੀ ਗਈ ਹੈ। ਸੋ ਇਹ ਹੁਣ ਤੁਹਾਨੂੰ ਦੱਸ ਦਈਏ ਕਿ ਅਗਲੇ ਛੇ ਮਹੀਨਿਆਂ ਦੇ ਅੰਦਰ ਅੰਦਰ ਹੀ ਪੰਜਾਬ ਦੇ ਵਿੱਚ ਇੱਕ ਹੋਰ ਜਿਹੜੀਆਂ ਚੋਣਾਂ ਹੁਣ ਹੋ ਸਕਦੀਆਂ ਹਨ। ਇਹ ਸੀਟ ਸਤਾਈ ਜੂਨ ਤੋਂ ਖਾਲੀ ਹੋਣ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਕਾਰਨ ਕਿ ਹੁਣ ਇੱਕ ਵਾਰ ਹੋਰ ਤਰਨਤਾਰਨ ਇਲਾਕੇ ਦੇ ਵਿੱਚ ਸਾਨੂੰ ਵੋਟਾਂ ਦੇਖਣ ਨੂੰ ਜਿਹੜੀਆਂ ਕਿ ਪੰਜਾਬੀਆਂ ਨੂੰ ਮਿਲਣ ਵਾਲੀਆਂ ਹਨ। ਮਜੀਠੀਆ ਦੀ ਗ੍ਰਿਫਤਾਰੀ ਤੇ ਬਿਆਨ ਦੇਣ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੂੰ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪੰਜ ਸਾਲ ਦੇ ਲਈ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਇਸੇ ਦੌਰਾਨ ਸੁਖਪਾਲ ਖਹਿਰਾ ਵੀ ਜਿਹੜਾ ਕਿ ਮਜੀਠੀਆ ਦੀ ਗ੍ਰਿਫਤਾਰੀ ਤੇ ਕਾਫੀ ਜ਼ਿਆਦਾ ਨਾਰਾਜ਼ ਸਨ। ਸੋ ਇਸੇ ਦੌਰਾਨ ਹੁਣ ਸੁਖਪਾਲ ਖਹਿਰਾ ਅਤੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਆ ਉਹ ਮਿਲਣੀ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੋਨੋਂ ਇਕੱਠੇ ਨਜ਼ਰ ਆਏ ਹਨ। ਸੋ ਖਹਿਰਾ ਅਤੇ ਕੁੰਵਰ ਵਿਜੇ ਪ੍ਰਤਾਪ ਜਿਹੜਾ ਕਿ ਕੁੰਵਰ ਵਿਜੇ ਪ੍ਰਤਾਪ ਦੇ ਘਰ ਦੇ ਵਿੱਚ ਉਹਨਾਂ ਦੀ ਜਿਹੜੀ ਉਹ ਮਿਲਣੀ ਹੋਈ ਹੈ ਤੇ ਉਹਨਾਂ ਦੀ ਇਸ ਮੁਲਾਕਾਤ ਨੇ ਸਿਆਸੀ ਹਲਕਿਆਂ ਦੇ ਵਿੱਚ ਨਵੀਂ ਜਿਹੜੀ ਉਹ ਚਰਚਾ ਛੇੜ ਦਿੱਤੀ ਹੈ। ਮੁਲਾਕਾਤ ਦੇ ਮਗਰੋਂ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਤਾਨਾਸ਼ਾਹ ਵਤੀਰਾ ਜਿਹੜਾ ਉਹ ਚੱਲ ਰਿਹਾ ਹੈ ਤੇ ਜਿਸ ਦੇ ਕਾਰਨ ਉਹਨਾਂ ਨੂੰ ਖੁਦ ਵੀ ਜਿਹੜਾ ਇਹ ਭੋਗਣਾ ਪਿਆ ਹੈ ਤੇ ਉਹਨਾਂ ਨੇ ਆਪਣੇ ਉੱਤੇ ਵੀ ਹੰਢਾਇਆ ਹੈ। ਸੋ ਤੁਹਾਨੂੰ ਦੱਸ ਦਈਏ ਕਿ ਦੋਨੋਂ ਜਣੇ ਜਿਹੜੇ ਉਹ ਇਕੱਠੇ ਨਜ਼ਰ ਆਏ ਹਨ, ਜਿਸ ਤੋਂ ਬਾਅਦ ਕਿ ਜਿਹੜੀਆਂ ਨਵੀਆਂ ਸਿਆਸੀ ਚਰਚਾਵਾਂ ਹੁਣ ਛਿੜਨੀਆਂ ਸ਼ੁਰੂ ਹੋ ਚੁੱਕੀਆਂ ਹਨ।
ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਹੁਣ ਟਰੱਕ ਦੇ ਉੱਤੇ ਚਾਰ ਲੱਖ ਰੁਪਏ ਦਾ ਲਿਆ ਸੀ ਲੋਨ, ਕੁਝ ਕਿਸ਼ਤਾਂ ਭਰ ਕੇ ਹੀ ਕਬਾੜ ਦੇ ਵਿੱਚ ਵੇਚ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫਾਈਨੈਂਸ ਕੰਪਨੀ ਦੇ ਮੈਨੇਜਰ ਦੀ ਸ਼ਿਕਾਇਤ ਕਿ ਡੇਢ ਸਾਲ ਬਾਅਦ ਕੇਸ ਜਿਹੜਾ ਕਿ ਦਰਜ, ਦੋਸ਼ੀ ਨੇ ਛੱਤੀ ਕਿਸ਼ਤਾਂ ਦੇ ਵਿੱਚੋਂ ਸਿਰਫ ਇੱਕੀ ਦਾ ਭੁਗਤਾਨ ਕੀਤਾ ਤੇ ਜਿਸ ਤੋਂ ਬਾਅਦ ਕਿ ਚਾਰ ਲੱਖ ਰੁਪਈਆ ਲੈ ਕੇ ਲੁਧਿਆਣਾ ਦੇ ਸਾਹਨੇਵਾਲ ਦਾ ਜਿਹੜਾ ਦੱਸਿਆ ਜਾ ਰਿਹਾ ਹੈ ਇਹ ਮਾਮਲਾ। ਸੋ ਇੱਕ ਫਾਈਨੈਂਸ ਕੰਪਨੀ ਤੋਂ ਉਸ ਦੇ ਵੱਲੋਂ ਲੋਨ ਲਿਆ ਗਿਆ ਚਾਰ ਲੱਖ ਰੁਪਏ ਦਾ, ਜਿਸ ਤੋਂ ਬਾਅਦ ਕਿ ਉਸ ਦੇ ਵੱਲੋਂ ਛੱਤੀ ਦੇ ਵਿੱਚੋਂ ਸਿਰਫ ਇੱਕੀ ਕਿਸ਼ਤਾਂ ਹੀ ਭਰੀਆਂ ਗਈਆਂ। ਸੋ ਇਸ ਤੋਂ ਬਾਅਦ ਉਸਨੇ ਟਰੱਕ ਕਿਸੇ ਕਬਾੜੀਏ ਨੂੰ ਵੇਚ ਦਿੱਤਾ ਤੇ ਜਦੋਂ ਕੰਪਨੀ ਨੂੰ ਟਰੱਕ ਵੇਚਣ ਬਾਰੇ ਪਤਾ ਲੱਗਾ ਤੇ ਕੰਪਨੀ ਦੇ ਮੈਨੇਜਰ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ। ਸੋ ਫਾਈਨੈਂਸ ਕੰਪਨੀ ਦੇ ਵੱਲੋਂ ਹੁਣ ਦੋਸ਼ ਲਗਾਏ ਗਏ ਹਨ ਕਿ ਇਸ ਨੌਜਵਾਨ ਦੇ ਵੱਲੋਂ ਦੋ ਲੱਖ ਉਣੰਜਾ ਹਜ਼ਾਰ ਰੁਪਏ ਦਾ ਜਿਹੜਾ ਲੋਨ ਵਾਪਸ ਨਹੀਂ ਕੀਤਾ ਗਿਆ ਹੈ, ਜਿਸ ਦੇ ਕਾਰਨ ਉਹਨਾਂ ਦੇ ਨਾਲ ਧੋਖਾਧੜੀ ਕੀਤੀ ਗਈ ਹੈ। ਤੇ ਜਾਂਚ ਅਧਿਕਾਰੀ ਏਐਸਆਈ ਬਲਵੀਰ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਹੁਣ ਕੰਪਨੀ ਅਤੇ ਮੈਨੇਜਰ ਦੀ ਸ਼ਿਕਾਇਤ ਦੇ ਉੱਤੇ ਕੇਸ ਉਹਨਾਂ ਦੇ ਵੱਲੋਂ ਦਰਜ ਕਰ ਲਿਆ ਗਿਆ ਹੈ। ਸੋ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਿਆ ਗਿਆ ਸੀ ਟਰੱਕ, ਸੋ ਜਿਸ ਤੋਂ ਬਾਅਦ ਕਿ ਦੋ ਲੱਖ ਉਣੰਜਾ ਹਜ਼ਾਰ ਰੁਪਏ ਦੀਆਂ ਕਿਸ਼ਤਾਂ ਅਜੇ ਰਹਿੰਦੀਆਂ ਸਨ, ਪਰ ਪਹਿਲਾਂ ਹੀ ਇਸ ਨੌਜਵਾਨ ਦੇ ਵੱਲੋਂ ਟਰੱਕ ਨੂੰ ਜਿਹੜਾ ਕਿਸੇ ਕਬਾੜੀਏ ਦੇ ਕੋਲ ਵੇਚ ਦਿੱਤਾ ਜਾਂਦਾ ਹੈ ਤੇ ਲੋਨ ਵਾਪਸ ਕਰਨ ਤੋਂ ਵੀ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਅਗਲੀ ਖਬਰ ਮੌਸਮ ਵਿਭਾਗ ਤੋਂ ਨਿਕਲ ਕੇ ਆ ਰਹੀ ਹੈ। ਪੰਜਾਬ ਦੇ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਹੁਣ ਮੀਂਹ ਦਾ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਅਗਲੇ ਕਈ ਦਿਨਾਂ ਤੱਕ ਭਾਰੀ ਮੀਂਹ ਜਿਹੜਾ ਦੇਖਣ ਨੂੰ ਮਿਲੇਗਾ। ਮੌਨਸੂਨ ਨੇ ਮਿਹਰ ਦਿਖਾਈ ਸੀ, ਹੁਣ ਜੁਲਾਈ ਮਹੀਨੇ ਦੇ ਵਿੱਚ ਵੀ ਲਗਾਤਾਰ ਜਿਹੜਾ ਮੌਨਸੂਨ ਮਿਹਰਬਾਨ ਹੋਇਆ ਹੈ। ਸੋ ਲਗਾਤਾਰ ਜਿਹੜਾ ਤੁਹਾਨੂੰ ਦੱਸ ਦਈਏ ਕਿ ਮੀਂਹ ਪੈ ਰਿਹਾ ਹੈ ਤੇ ਮੌਸਮ ਵਿਭਾਗ ਦੇ ਵੱਲੋਂ ਹੁਣ ਅਲਰਟ ਜਾਰੀ ਕੀਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਇੱਕ ਹਫ਼ਤਾ ਜਿਹੜਾ ਭਾਰੀ ਮੀਂਹ ਪਵੇਗਾ। ਸੋ ਮੌਸਮ ਵਿਭਾਗ ਦੇ ਅਨੁਸਾਰ ਹੁਣ ਛੇ ਅਤੇ ਸੱਤ ਜੁਲਾਈ ਨੂੰ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨਾ ਜਿਹੜਾ ਕਿ ਮੀਂਹ ਪੈਣ ਦੀ ਸੰਭਾਵਨਾ ਜਤਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਅੱਠ ਅਤੇ ਨੌਂ ਜੁਲਾਈ ਨੂੰ ਕਈ ਥਾਵਾਂ ਦੇ ਉੱਤੇ ਇਹ ਭਾਰੀ ਵਰਖਾ ਹੋ ਸਕਦੀ ਹੈ। ਸੋ ਪੰਜਾਬ ਦੇ ਉੱਤਰੀ ਅਤੇ ਪੂਰਬੀ ਹਿੱਸਿਆਂ ਦੇ ਵਿੱਚ ਲਗਾਤਾਰ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਜਿਹੜੀ ਕਿ ਸੱਤ ਸੈਂਟੀਮੀਟਰ ਬਾਰਿਸ਼ ਵੱਧ ਪੈ ਸਕਦੀ ਹੈ। ਸੋ ਮੌਨਸੂਨ ਵੀ ਜਿੱਥੇ ਕਿ ਪਹਿਲਾਂ ਆ ਚੁੱਕਾ ਹੈ। ਸੋ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਟੈਂਪਰੇਚਰ ਦੇ ਵਿੱਚ ਵੀ ਹੁਣ ਵੱਡੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ ਤੇ ਲਗਾਤਾਰ ਅਗਲਾ ਇੱਕ ਹਫ਼ਤਾ ਮੀਂਹ ਦਾ ਅਲਰਟ ਹੁਣ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ।